ਹਾਂਜੀ, ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਸਮੀਰ ਹੈ ਜੀ।
ਤੇ ਕੀ ਗੱਲਬਾਤ ਹੋਈ?
ਗੱਲਬਾਤ ਜੀ, ਉਹ ਐਕਸੀਡੈਂਟ ਬਹੁਤ ਤਗੜਾ ਹੋਇਆ ਜੀ ਉੱਥੇ।
ਕਿਹੜੀ ਜਗ੍ਹਾ ਤੇ ਸੀਗਾ?
ਗੱਡੀ ਗੱਡੀ ਬੇਕਾਬੂ ਹੋ ਕੇ ਵੱਜੀ ਹੈ ਜੀ ਉੱਥੋਂ। ਭਰਾ ਮੇਰਾ ਦੁਕਾਨ ਕਰਦਾ ਸੀ ਉੱਥੇ ਫਰੂਟ ਦੀ, ਉਹ ਗੱਡੀ ਵਿੱਚੋਂ ਚੀਰ ਕੇ ਨਿਕਲ ਗਈ ਜੀ।
ਕਿਹੜੀ ਜਗ੍ਹਾ ਤੇ ਰਹਿ ਰਹੇ ਸੀ ਭਾਈ ਹੁਣ?
ਅਰਮਾਨੀਆ ਜੀ, ਅਰਮਾਨੀਆ।
ਕਿੰਨਾ ਸਮਾਂ ਹੋ ਗਿਆ ਸੀ ਗਿਆ ਨੂੰ?
6-7 ਮਹੀਨੇ ਹੋਏ ਜੀ ਗਏ ਨੂੰ।
ਪਰਿਵਾਰ 'ਚ ਗੱਲ ਕਰੀ ਤੇ ਪਰਿਵਾਰ ਦੇ ਵਿੱਚ ਕੌਣ ਕੌਣ ਮੌਜੂਦ ਆ?
ਪਰਿਵਾਰ ਦੇ ਵਿੱਚ ਮੈਂ ਉਹਨਾਂ ਦੇ ਵਾਈਫ ਹੀ ਹੈ ਜੀ ਇਕੱਲੇ।
ਤੁਸੀਂ ਬ੍ਰਦਰ ਆ ਉਹਨਾਂ ਦੇ?
ਮੈਂ ਬ੍ਰਦਰ ਵੱਡਾ ਜੀ।
ਅੱਛਾ ਜੀ, ਤੇ ਕੀ ਮੰਗ ਕਰਦੇ ਜੀ ਹੁਣ ਸਰਕਾਰ ਤੋਂ ਕਰੋ?
ਇਨਸਾਫ ਕੀਤਾ ਜਾਵੇ ਜੀ।
ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਕੁਲਵੀਰ ਸਿੰਘ ਹੈ ਜੀ।
ਬੜੀ ਮੰਦਭਾਗੀ ਘਟਨਾ ਵਾਪਰੀ ਵਿਦੇਸ਼ ਵਿੱਚ, ਕੀ ਕਹਿਣਾ?
ਬੜੀ ਦੁਖਦਾਈ ਘਟਨਾ ਵਾਪਰੀ ਹੈ ਜੀ। ਇਹ ਸਾਡੇ ਪਿੰਡ ਦੇ ਹੀ ਨੌਜਵਾਨ ਮੁੰਡਾ ਸੀ, 6 ਮਹੀਨੇ ਪਹਿਲਾਂ ਗਿਆ ਸੀ ਰੋਮਾਨੀਆ। ਉੱਥੇ ਆਪਣੇ ਫਰੂਟ ਦੀ ਦੁਕਾਨ ਤੇ ਕੰਮ ਕਰਦਾ ਸੀ ਤੇ ਉਹ ਗੱਡੀ ਪਿਕਅਪ ਬੇਕਾਬੂ ਹੋ ਕੇ ਵਿੱਚ ਵੱਜੀ ਉਹਦੇ। ਕਾਫੀ ਭਿਆਨਕ ਐਕਸੀਡੈਂਟ ਸੀ ਤੇ ਮੌਕੇ ਤੇ ਦੱਸਦੇ ਉਹਦੇ ਦੱਸਣ ਵਾਲੇ ਉੱਥੋਂ ਦੇ ਵੀ ਮੌਕੇ ਤੇ ਮੌਤ ਹੋ ਗਈ ਮੁੰਡੇ ਦੀ।
ਅੱਛਾ ਜੀ।
ਹਾਂਜੀ।
ਕੀ ਨਾਮ ਸੀਗਾ ਉਹਨਾਂ ਦਾ?
ਸਮੀਰ।
ਸੁਖਬੀਰ ਸਿੰਘ।
ਹਾਂਜੀ। ਸੁਨੀਲ ਕੁਮਾਰ।
ਗੱਲ ਕਰੀਏ ਤੇ ਪਰਿਵਾਰ ਦੇ ਵਿੱਚ ਪੰਜਾਬ ਦੇ ਵਿੱਚ ਉਹਨਾਂ ਦੇ ਕੌਣ ਕੌਣ ਮੌਜੂਦ ਹੈ ਜੀ?
ਪਰਿਵਾਰ ਦੇ ਵਿੱਚ ਮਾਤਾ ਪਿਤਾ ਜੀ ਪਿੱਛੇ ਤੇ ਵਾਈਫ ਆ, ਬੱਚਾ ਕੋਈ ਹੈ ਨਹੀਂ ਸੀ ਜੀ ਉਹਨਾਂ ਦਾ। ਨੌਜਵਾਨ ਮੁੰਡਾ, ਲਗਭਗ 40 42 ਸਾਲ।
ਕਿੰਨੀ ਉਮਰ ਸੀ ਉਹਨਾਂ ਦੀ? ਪਰਿਵਾਰ ਦੀ ਹਾਲਤ ਕਿਹੋ ਜਿਹੀ ਹੈ ਜੇਕਰ
ਪਰਿਵਾਰ ਦੀ ਹਾਲਤ ਪਿੱਛੇ ਮਾੜੀ ਹੈ ਜੀ, ਮਾਲੀ ਹਾਲਤ ਕੋਈ ਏਡੀ ਵਧੀਆ ਨਹੀਂ ਸੀ। ਉਹਦੇ ਸਿਰ ਤੇ ਸਾਰਾ ਕਾਰੋਬਾਰ ਚੱਲਦਾ ਸੀ ਮੁੰਡੇ ਦੇ ਸਿਰ ਤੇ ਜੀ।
ਕੀ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੋਗੇ?
ਤੇ ਪ੍ਰਸ਼ਾਸਨ ਨੂੰ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਕੁਛ ਨਾ ਕੁਛ ਜ਼ਰੂਰ ਇਹਨਾਂ ਦੀ ਹੈਲਪ ਕੀਤੀ ਜਾਏ। ਗਰੀਬ ਪਰਿਵਾਰ ਆ ਬੜਾ ਵੱਡਾ, ਇਹਨਾਂ ਨਾਲ ਚਲੋ ਕੋਈ ਬਹੁਤ ਵੱਡਾ ਹਾਦਸਾ ਵਾਪਰਿਆ, ਜ਼ਰੂਰ ਇਹਨਾਂ ਦੀ ਕੁਛ ਨਾ ਕੁਛ ਮਦਦ ਕੀਤੀ ਜਾਏ।
ਕੋਈ ਪੁੱਤ ਸੀ ਕਮਾਉਣ ਵਾਲਾ ਜੀ ਹੋਰ?
ਹਾਂਜੀ। ਹਾਂਜੀ।
ਉਹ ਤੋਂ ਹੀ ਘਰ ਦਾ ਖਰਚਾ ਚੱਲਦਾ ਸੀ ਸਾਰਾ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਤੇ ਘਰ ਦਾ ਖਰਚਾ ਚੱਲਦਾ ਹੈ ਸਾਰਾ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.